ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਨੂੰ ਇੱਕ ਛੋਟੀ ਜਾਣਕਾਰੀ ਦੇ ਰਿਹਾ। ਜਾਣਕਾਰੀ ਕੀ ਹੈ? ਜੋ ਆਪਣੀਆਂ ਗਰਮੀ ਦੀਆਂ ਫਸਲਾਂ ਨੇ, ਸਬਜ਼ੀਆਂ ਨੇ, ਜਿਵੇਂ ਖਰਬੂਜਾ, ਤਰਬੂਜ, ਕੱਦੂ, ਤੋਰੀ, ਕਰੇਲਾ, ਜਿਨ੍ਹਾਂ ਦੀ ਕੀ ਆ ਆਪਾਂ ਅਗੇਤੀ ਕਾਸ਼ਤ ਦੇ ਕਰਨ ਦੇ ਲਈ ਆਪਾਂ ਉਹਨਾਂ ਦੇ ਬੀਜ ਨੂੰ ਟਰੇਆਂ ਦੇ ਵਿੱਚ ਹਰੇ ਕਰ ਸਕਦੇ ਹਾਂ, ਯਾਨੀ ਹਰੇ ਮੰਨ ਲਓ, ਗਰੋ ਮੰਨ ਲਓ, ਜੋ ਮਰਜ਼ੀ ਮੰਨ ਲਓ। ਤੇ ਕੀ ਤਕਨੀਕ ਹੈ ਇਹ ਕਿ ਇਸ ਤਰ੍ਹਾਂ ਆਪਾਂ ਅਗੇਤੀਆਂ ਤਿਆਰ ਕਰਨ ਲਈ ਆਪਾਂ ਵੀਹ ਪੱਚੀ ਦਿਨ ਲਗਭਗ ਅਗੇਤੀਆਂ ਤਿਆਰ ਕਰ ਸਕਦੇ ਹਾਂ, ਤਾਂ ਕਿ ਹਜੇ ਆਪਣਾ ਜਿਵੇਂ ਕਿਤੇ ਆਲੂ ਲੱਗਿਆ ਹੋਇਆ ਜਾਂ ਕੋਈ ਵਾਹਣ ਵਿਹਲਾ ਨਹੀਂ ਹੋਇਆ, ਜਾਂ ਆਪਾਂ ਸਿੱਧੀ ਖੇਤ ਦੇ ਵਿੱਚ ਬੀਜ ਨੂੰ ਸਿੱਧਾ ਲਾਉਂਦੇ ਆ ਤਾਂ ਕਈ ਵਾਰੀ ਮੌਸਮ ਠੀਕ ਨਹੀਂ ਹੁੰਦਾ ਤਾਂ ਜਰਮੀਨੇਸ਼ਨ ਪ੍ਰੋਪਰ ਨਹੀਂ ਹੁੰਦੀ। ਇਸ ਕਰਕੇ ਆਪਾਂ ਨੂੰ ਟਰੇਆਂ ਦੇ ਵਿੱਚ ਇਹ ਜ਼ਰੂਰਤ ਪੈਂਦੀ ਹੈ ਵੀ ਟਰੇਆਂ ਦੇ ਵਿੱਚ ਆਪਾਂ ਕੋਕੋਬਿਟ ਪਾ ਕੇ ਆਪਾਂ ਸਬਜ਼ੀਆਂ ਦੀ ਪਨੀਰੀ ਤਿਆਰ ਕਰ ਲਈਏ। ਪਨੀਰੀ ਕਿਵੇਂ ਤਿਆਰ ਕਰਨੀ ਹੈ? ਜਿਵੇਂ ਮੰਨ ਲਓ ਵੀ ਆਪਣੇ ਲਵੇ ਜੇ ਦਸ ਟਰੇਆਂ ਨੇ ਤਾਂ ਲਗਭਗ ਦੋ ਕਿਲੋ ਕੋਕੋਬਿਟ ਬਹੁਤ ਹੁੰਦੀ ਹੈ। ਇਸ ਨੂੰ ਰਾਤ ਨੂੰ ਪਾਣੀ ਦੇ ਵਿੱਚ ਭਿਉਂ ਦੇਣਾ, ਡੁੱਬ ਜਾਵੇ ਯਾਨੀ ਕਿ। ਉਸ ਤੋਂ ਬਾਅਦ ਨਿਚੋੜ ਨਿਚੋੜ ਕੇ ਇਸ ਤਰ੍ਹਾਂ ਕੱਢ ਲੈਣਾ। ਦੇਖੋ ਜੀ, ਇਹ ਕੱਢ ਰਿਹਾ ਸਾਡਾ ਜਵਾਨ। ਤੇ ਟਰੇਆਂ ਕਿਵੇਂ ਦੀਆਂ ਹੁੰਦੀਆਂ ਨੇ? ਇੱਕ ਟਰੇ ਤੇ ਮੈਂ ਤੁਹਾਨੂੰ ਟਰੇਆਂ ਵੀ ਦਿਖਾਉਣਾ ਤੇ ਪੂਰੀ ਜਾਣਕਾਰੀ ਦਿੰਨਾ, ਤੁਸੀਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ। ਇਸ ਤਰ੍ਹਾਂ ਪਾਣੀ ਦੇ ਵਿੱਚ ਆਪਾਂ ਇੱਟ ਨੂੰ ਧੋ ਦੇਣਾ ਇੱਕ ਵਾਰ, ਤਾਂ ਕਿ ਇਹਦੇ ਵਿੱਚ ਜੋ ਮੰਨ ਲਓ ਧੋਤੀ ਜਾਵੇ ਵਧੀਆ ਰਹਿੰਦੀ ਆ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਇਸ ਨੂੰ ਨਿਚੋੜ ਦੇਣਾ, ਦੇਖ ਲਓ, ਜਾਂ ਫਿਰ ਕੋਈ ਕੱਪੜਾ ਲੈ ਕੇ ਆ ਦੇਖੋ, ਜਿਵੇਂ ਹੁਣ ਇਹਨਾਂ ਨੇ ਕੱਪੜਾ ਲੈ ਕੇ ਉਹਦੇ ਵਿੱਚ ਪਾਤਾ ਤਾਂ ਪਾਣੀ ਪਾਣੀ ਬਾਹਰ ਨਿਕਲ ਜਾਊਗਾ ਤੇ ਫਿਰ ਇਹ ਨਿਚੋੜ ਦੇਣਗੇ ਇਸ ਨੂੰ। ਇਹਦੇ ਵਿੱਚ ਆਪਾਂ ਅੱਜ ਬੋਬੀ ਖਰਬੂਜੇ ਦੀ ਬਿਜਾਈ ਕਰ ਰਹੇ ਹਾਂ। ਕਿਵੇਂ ਕਰਨੀ ਆ ਪੂਰੀ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ, ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਦੇਖੋ ਜੀ, ਇਸ ਤਰ੍ਹਾਂ ਨਿਚੋੜ ਦੇਣਾ। ਇਸ ਤਰ੍ਹਾਂ ਦੀਆਂ ਟਰੇਆਂ ਲੈ ਲੈਣੀਆਂ ਨੇ। ਦੇਖੋ ਜੀ, ਇਹ ਟਰੇ ਲਗਭਗ ਪੱਚੀ ਤੀਹ ਰੁਪਏ ਦੇ ਹੁੰਦੀ ਆ, ਇਹ ਕੁਆਲਿਟੀ ਤੇ ਨਿਰਭਰ ਕਰਦੀ ਆ। ਇਹ ਇੱਕ ਟਰੇ ਦੇ ਵਿੱਚ ਲਗਭਗ ਅਠਾਨਵੇਂ ਖਾਨੇ ਹੁੰਦੇ ਨੇ। ਇਸ ਨੂੰ ਕਿਸ ਤਰ੍ਹਾਂ ਆਪਾਂ ਕੋਕੋਬਿਟ ਨਾਲ ਭਰ ਕੇ ਕਿਵੇਂ ਬੀਜ ਦੀ ਜਰਮੀਨੇਸ਼ਨ ਕਰਵਾਉਣੀ ਹੈ, ਕੀ ਕਰਨਾ, ਤੁਹਾਨੂੰ ਮੈਂ ਪੂਰੀ ਜਾਣਕਾਰੀ ਦੇਣ ਲੱਗ ਰਿਹਾ ਅੱਜ।
ਕੀ ਕਰਨਾ, ਕੋਕੋਪੀਟ ਨੂੰ ਆਪਾਂ ਨਿਚੋੜ ਕੇ ਇਹਦੇ ਵਿੱਚ ਯਾਨੀ ਤੁਸੀਂ ਮੰਨ ਕੇ ਚੱਲੋ ਪੰਜਵੇਂ ਹਿੱਸੇ ਦੀ ਵਰਮੀ ਕੰਪੋਸਟ ਪਾ ਲੈਣੀ ਹੈ। ਵਰਮੀ ਕੰਪੋਸਟ ਪਾ ਦਿਓ, ਦੇਖ ਕੇ ਅੰਦਾਜ਼ੇ ਜਿਹੇ ਨਾਲ ਹੀ ਪਾ ਦਿਓ। ਬਸ ਬਸ ਬਸ, ਜ਼ਿਆਦੇ ਪਾਤੀ ਯਾਰ, ਹੋਰ ਘੱਟ ਕਰ ਦੇ, ਹੋਰ ਘੱਟ ਕਰ ਦੇ, ਬਸ ਬਸ ਬਸ। ਇਹਨੂੰ ਵਰਮੀ ਕੰਪੋਸਟ ਨੂੰ ਇੱਕ ਵਾਰ ਝਾਰਨੇ ਨਾਲ ਜ਼ਰੂਰ ਸਾਣ ਲੈਣਾ ਚਾਹੀਦਾ। ਇਹਨੂੰ ਹੁਣ ਮਿਕਸ ਕਰ ਦਿਓ।
ਹਾਂਜੀ, ਜਮਾ ਚਾਰ
ਬਸ। ਚੰਗੀ ਤਰ੍ਹਾਂ ਮਿਕਸ ਕਰ ਦਿਓ ਜੀ। ਇਹਨੂੰ ਮੁੱਠੀ ਦੇ ਵਿੱਚ ਦੱਬ ਕੇ ਦੇਖ ਵੀ ਕਿੰਨੀ ਕੁ ਨਮੀ ਆ। ਇੱਕ ਵਾਰ ਇੱਕ ਮੁੱਠੀ ਦੇ ਵਿੱਚ ਚੱਕ, ਦੇਖ ਦੱਬ ਕੇ ਪਾਣੀ ਨਿਕਲਦਾ ਤਾਂ ਨਹੀਂ। ਬਾ ਪਾਣੀ ਨਿਕਲਣੋਂ ਰੁਕ ਜੇ ਜੀ, ਮਾੜਾ ਮੋਟਾ ਪਾਣੀ ਨਿਕਲਦਾ ਹੋਵੇ ਫਿਰ ਸਮਝ ਲਓ ਇਹ ਬਿਜਾਈ ਕਰਨ ਦੇ ਯੋਗ ਆ। ਉਸ ਤੋਂ ਬਾਅਦ ਥੱਲੇ ਟਰੇ ਧਰੋ ਜੀ, ਸਾਬਤ ਟਰੇਆਂ ਲੈ ਕੇ, ਟਰੇਆਂ ਸਾਰੀਆਂ ਚੱਕ ਲਿਓ, ਚੱਕ ਲਿਓ। ਟਰੇ ਦੇ ਉੱਤੇ ਪਾ ਕੇ ਹੱਥ ਫੇਰ ਦਿਓ,
ਮੈਂ ਵਧੀਆ।
ਚੰਗੀ ਤਰ੍ਹਾਂ ਹੱਥ ਫੇਰ ਦੇ, ਟੇਢੀ ਥੇਲੀ ਫੇਰ ਦਿਓ, ਥੇਲੀ ਦੀ ਦਾਬ ਨਾਲ ਇਹ ਫਿੱਟ ਹੋ ਜੂ ਵਿੱਚ। ਥੱਲੇ ਇਹਦੇ ਨਾ ਥੈਲਾ ਵਸਾ ਲੈ ਇੱਕ, ਜਿੰਨੀ ਡਿੱਗੂਗੀ ਉਹ ਥੈਲੇ ਤੇ ਡਿੱਗੂਗੀ। ਚੱਕ ਬਸ ਇੱਕ ਮਿੰਟ, ਥੈਲਾ ਥੈਲਾ
ਹਾਂ ਹਾਂਜੀ।
ਇਹ ਵਸਾ ਲਾ ਜਾਂ ਥੈਲਾ ਵਸਾ ਲਾ ਛੋਟਾ, ਉਹ ਪਿਆ ਉਹਦੇ, ਉਹ ਪਿਆ ਬਾ ਵਾਧੂ ਆ, ਥੱਲੇ ਵਸੋ, ਇਹਦੇ ਉੱਤੇ ਰੱਖ ਲਾ ਬਸ। ਇਹਦੇ ਤੇ ਐ ਟੇਢਾ ਹੱਥ ਫੇਰ ਦੇ ਇੱਕ ਵਾਰ, ਟੇਢਾ ਟੇਢਾ ਕਿਵੇਂ ਹੁੰਦਾ ਜਿਵੇਂ ਸੁਹਾਗਾ ਨਹੀਂ ਮਾਰਦੇ ਹੁੰਦੇ, ਬਸ
ਇੱਧਰ ਕਰ, ਉਹ ਘੱਟ
ਦੱਬ ਕੇ ਦੇਖ ਵੀ ਕਿਤੇ ਜ਼ਿਆਦੇ ਪੋਲੀ ਤਾਂ ਥੋੜਾ ਜਿਹਾ ਹੋਰ ਪਾ, ਪੋਲੀ ਆ
ਹੋਲੀ ਆ ਲੱਭ ਜੇ ਮੈਂ।
ਬਸ। ਇਸ ਤਰ੍ਹਾਂ ਫੇਰ ਦੋ, ਲੋੜ ਹੀ ਨਹੀਂ। ਬਸ ਹੁਣ ਇਸ ਤੇ ਇਹ ਟਰੇ ਨੂੰ ਚੱਕ ਕੇ ਧਰ ਦੋ, ਦੂਸਰੀ ਟਰੇ ਭਰੋ।
ਅਸੀਂ ਤੁਹਾਨੂੰ ਪ੍ਰੋਪਰ ਜਰਮੀਨੇਸ਼ਨ ਕਿਵੇਂ ਲੈਣੀ ਹੈ, ਕਿਸ ਤਰੀਕੇ ਨਾਲ ਲੈਣੀ ਹੈ, ਇਹਦੇ ਬਾਰੇ ਪੂਰੀ ਜਾਣਕਾਰੀ ਦੇਵਾਂਗੇ। ਤੁਸੀਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ, ਵਿਚਾਲੇ ਵੀਡੀਓ ਨਾ ਛੱਡੋ, ਤਾਂ ਕਿ ਫੇਰ ਕਮੀਆਂ ਰਹਿ ਜਾਣਗੀਆਂ। ਇਹਦੇ ਵਿੱਚ ਆਪਾਂ ਜੇਕਰ ਕੋਈ ਫੰਗੀਸਾਈਡ ਪਾਉਣੀ ਹੈ ਤਾਂ ਕਾਰਬੈਂਡਾਜ਼ਿਮ ਵੀ ਪਾ ਸਕਦੇ ਹਾਂ, ਜੇ ਆਰਗੈਨਿਕ ਦੇ ਵਿੱਚ ਜਾਣਾ ਤਾਂ ਟ੍ਰਾਈਕੋਡਰਮਾ ਤੇ ਸੁਡੋ ਮਨਾਸ ਵੀ ਪਾ ਸਕਦੇ ਹਾਂ, ਪਰ ਅਸੀਂ ਨੇ ਇਸ ਦੇ ਵਿੱਚ ਕੁਝ ਨਹੀਂ ਪਾਇਆ। ਅਸੀਂ ਨੇ ਟ੍ਰੈਕੋ ਅਸੀਂ ਨੇ ਮੰਨ ਲਓ ਵੀ ਕੋਕੋਬਿਟ ਤੇ ਵਰਮੀ ਕੰਪੋਸਟ ਪਾਇਆ। ਵਰਮੀ ਪਰਲਾਈਟ ਵੀ ਪਾਉਂਦੇ ਨੇ ਲੋਕ, ਬਹੁਤ ਕੁਝ ਪਾਉਂਦੇ ਨੇ, ਪਰ ਅਸੀਂ ਇਸ ਤਰ੍ਹਾਂ ਹੀ ਕਰਦੇ ਹਾਂ। ਇਹਦੇ ਨਾਲ ਕੀ ਹੈ, ਜਰਮੀਨੇਸ਼ਨ ਵਧੀਆ ਹੁੰਦੀ ਹੈ, ਕੋਈ ਦਿੱਕਤ ਨਹੀਂ, ਵਧੀਆ ਤੰਦਰੁਸਤ ਬੂਟਾ ਹੁੰਦਾ। ਥੋੜਾ ਹੋਰ ਠੋਕ ਕੇ ਭਰ ਦੋ, ਇੰਨਾ ਵੀ ਨਾ, ਬਸ ਐਵੇਂ ਇੱਕ ਵਾਰ ਹੱਥ ਫੇਰ ਦੋ, ਬੀਜ ਵੇਲੇ ਫੇਰ ਪਾਵਾਂਗੇ ਨਾ।
ਵੀ ਪਾਉ ਪਾ ਦੇਣਾ।
ਬਸ ਬਸ ਹੁਣ ਐਵੇਂ ਕਰੋ, ਇਹਦੇ ਉੱਤੇ ਬੀ ਲਾਓ, ਬੀ ਲਾ ਕੇ ਫੇਰ ਆਪਾਂ ਉੱਤੇ ਪਾਵਾਂਗੇ।
ਹਾਂ, ਫਿਰ ਟਿਕੂਗਾ।
ਬੀਜ ਲੈ ਕੇ ਆ ਚੱਕ ਕੇ, ਇਹ ਟਰੇ ਤੇ ਬੀ ਜਾਂ ਬੀਜ ਚੱਕ ਲਿਆ।
ਕੱਦੇ ਨਾਲ ਹੁੰਦਾ।
ਇਹਨਾਂ ਨੂੰ ਐਵੇਂ ਹੀ ਰੱਖੋ ਜੀ, ਇਕੱਠੀ ਰੱਖੋ ਜੇ ਲੋੜ ਨਹੀਂ।
ਉੱਥੇ ਤੇ
ਇਹਨਾਂ ਨੂੰ ਕੀ ਕਰਨਾ ਨਾ, ਜਦੋਂ ਆਪਾਂ ਢਾਂਗ ਲਾਉਣੀ ਆ, ਢਾਂਗ ਦੇ ਜਿਹੜੀ ਉੱਪਰਲੀ ਟਰੇ ਹੋਊਗੀ ਉਹਨੂੰ ਬਿਲਕੁਲ ਖਾਲੀ ਰੱਖਣਾ। ਜਿਵੇਂ ਥੱਲੇ ਢਾਂਗ ਲਾਉਣੀ ਆ, ਢਾਂਗ ਲਾਉਣ ਤੋਂ ਬਾਅਦ ਉੱਪਰਲੀ ਟਰੇ ਨੂੰ ਖਾਲੀ ਰੱਖਣਾ। ਉਹ ਕਿਉਂ ਰੱਖਣਾ? ਕਿਉਂਕਿ ਉੱਪਰਲੀ ਨੂੰ ਟੈਂਪਰੇਚਰ ਨਹੀਂ ਪੂਰਾ ਮਿਲਣਾ। ਉਹਦੇ ਵਿੱਚ ਆਪਾਂ ਠੀਕ ਆ, ਆਪਣੀ ਕੋਕੋ ਮਿੱਟੀ ਖਰਾਬ ਹੋਊ, ਆਪਣਾ ਬੀਜ ਨਹੀਂ ਖਰਾਬ ਹੁੰਦਾ। ਬੀਜ ਹੁੰਦਾ ਜਿਹੜਾ ਬੋਬੀ ਖਰਬੂਜੇ ਦਾ ਬਹੁਤ ਮਹਿੰਗਾ ਹੁੰਦਾ। ਇਹਦੇ ਨਾਲ ਜੀ ਆਪਾਂ ਲਗਭਗ ਵੀਹ ਪੱਚੀ ਦਿਨਾਂ 'ਚ ਮਤਲਬ ਜਰਮੀਨੇਸ਼ਨ ਵਧੀਆ ਲੈ ਸਕਦੇ ਆ, ਆਪਣੀਆਂ ਲਾਉਣ ਨੂੰ ਤਿਆਰ ਹੋ ਜਾਣਗੀਆਂ। ਆ ਦਿਖਾਈ ਇੱਕ ਵਾਰ, ਉਹ ਦਿਖਾ ਦੇ। ਦੇਖੋ ਜੀ, ਇਹ ਬੋਬੀ ਖਰਬੂਜਾ। ਚਲੋ ਇਹਦਾ ਇੱਕ ਇੱਕ ਬੀਜ ਕੱਢ ਕੇ ਤਿੱਖੇ ਵਾਲਾ ਮੂੰਹ ਨੀਚੇ ਰੱਖੋ, ਕੌਲੀ ਚ ਪਾ ਲਓ, ਤਿੱਖਾ ਮੂੰਹ ਥੱਲੇ ਨੂੰ। ਹਾਂ, ਜਿੱਥੇ ਤੱਕ ਤਿੱਖਾ ਮੂੰਹ ਥੱਲੇ ਹੋ ਜੇ ਉਨਾ ਵਧੀਆ। ਸੈਂਟਰ 'ਚ ਬੀਜ ਲਾਉਣਾ, ਵਿਚਾਲੇ ਜਾਣੀ। ਕਈ ਚੀਜ਼ਾਂ ਦਾ ਕਾਫੀ ਆਪਾਂ ਨੇ ਧਿਆਨ ਰੱਖਣਾ ਜੀ। ਇਹ ਕਈ ਵਾਰੀ ਕੀ ਹੁੰਦਾ ਨਾ, ਟਰੇਆਂ ਦੇ ਵਿੱਚੋਂ ਵੀ ਚੂਹੇ ਬੀਜ ਕੱਢ ਕੇ ਲੈ ਜਾਂਦੇ ਨੇ। ਜਾਂ ਤਾਂ ਫਿਰ ਇਹਨੂੰ ਆਪਾਂ ਚੂਹਿਆਂ ਵਾਲੀ ਦਵਾਈ ਲਾ ਲਓ, ਜਾਂ ਫਿਰ ਨਜ਼ਦੀਕ ਕੋਈ ਚੂਹਿਆਂ ਵਾਲੀ ਦਵਾਈ ਰੱਖੋ। ਚੂਹਿਆਂ ਵਾਲੀ ਪੁੜੀ ਹੈਗੀ ਹੈ? ਰੱਖੀ ਨਹੀਂ ਹੋਈ ਪਹਿਲਾਂ ਵਾਲੀ? ਉਹ ਪੰਜ ਦੇ ਕੇ ਗਿਆ ਸੀ ਜਿਹੜੀ।
ਇਹ ਹੈਗੀ ਨਾ ਇੱਧਰ ਪਈ
ਕਿੱਧਰ?
ਕਿੱਥੇ?
ਫਿਰ ਚੱਕ ਲਿਓ ਇੱਕ ਜਣਾ ਜਾ ਕੇ। ਹੂੰ
ਉਹ ਕਿਹੜਾ ਚੂਹੇ ਚੱਕਰ ਨਹੀਂ ਕਰਕੇ ਬਾਹਰ ਲਿਆ, ਇਹ ਵਿੱਚ ਪਾਉਣੀ ਪੈਂਦੀ।
ਨਹੀਂ, ਬੀਜ ਨੂੰ ਲਾਉਣੀ ਆ।
ਅੱਛਾ, ਬੀਜ।
ਜਿਵੇਂ ਪਹਿਲਾਂ ਲਾਈ ਆਪਾਂ ਨੇ।
ਬਸ ਇੱਕ ਟਰੇ ਲਾ ਲਓ ਬਾਕੀ।
ਹਾਂ, ਇੱਕ ਟਰੇ ਲਾ ਲਓ, ਬਾਕੀ ਆਪਾਂ ਤੁਹਾਨੂੰ ਦੱਸ।
ਹਾਂ।
ਲਾ ਕੇ ਨਾ।
ਇਹ ਚੀਜ਼ ਦਾ ਕਾਫੀ ਧਿਆਨ ਰੱਖਣਾ ਆਪਾਂ ਨੇ।
ਇਹਦੇ ਨਾਲ ਲਾਉਣੀ ਹੈ ਨਾ?
ਬੀਜ ਨੂੰ ਜਿਵੇਂ ਪਹਿਲਾਂ ਲਾਈ ਆਪਾਂ ਨੇ, ਸਿੱਧਾ ਬੀਜ ਲਾਇਆ ਜਿਹੜਾ। ਇਹ ਕੀ ਆਪਾਂ ਨੇ ਕੀਤਾ ਜੀ, ਆਪਾਂ ਪਹਿਲਾਂ ਬੋਬੀ ਖਰਬੂਜਾ ਲਾਇਆ, ਤੁਹਾਨੂੰ ਵੀਡੀਓ ਦੇ ਵਿੱਚ ਵੀ ਦਿਖਾਇਆ। ਉਹਦੇ ਵਿੱਚ ਜਿਵੇਂ ਕਿਤੇ ਟੋਈਏ ਕਹਿ ਦਈਏ ਵੀ ਕਿਤੇ ਨਾ ਕਿਤੇ ਜਰਮੀਨੇਸ਼ਨ ਨਹੀਂ ਹੋਈ, ਉਹਨੂੰ ਪੂਰੇ ਕਰਨ ਵਾਸਤੇ, ਬੂਟਿਆਂ ਦੀ ਗਿਣਤੀ ਪੂਰੀ ਕਰਨ ਵਾਸਤੇ ਲਾ ਰਿਹਾ ਆਪਾਂ ਇਹਨੂੰ। ਕਈ ਤਰ੍ਹਾਂ ਲੋਕ ਐਵੇਂ ਵੀ ਲਾਉਂਦੇ ਨੇ, ਜਿਵੇਂ ਬਾਣਾਂ ਦੇ ਵਿੱਚ ਪਹਿਲਾਂ ਮਟਰ ਲਾ ਲਏ ਜਾਂ ਕੋਈ ਆਲੂ ਲਾ ਲਿਆ ਜਾਂ ਕੋਈ ਹੋਰ ਫਸਲ ਲੈ ਲਈ। ਉਸ ਤੋਂ ਬਾਅਦ ਕੀ ਕਰਦੇ ਨੇ ਫੇਰ, ਜਿਵੇਂ ਖਰਬੂਜਾ ਖਰਬੂਜਾ ਵੀ ਲੇਟ ਨਾ ਹੋਵੇ, ਇਹ ਜਾਣੀ ਵੀਹ ਤੋਂ ਪੱਚੀ ਦਿਨ ਅਗੇਤਾ ਤਿਆਰ ਹੋ ਜਾਂਦਾ। ਨਾਲੇ ਸਰਦੀ ਰੁੱਤ ਦੇ ਵਿੱਚ ਕਾਗਜ਼ ਲੋ ਟਰਨ ਕਰਨ ਦਾ ਖਰਚਾ ਹੁੰਦਾ ਕਾਫੀ, ਉਹ ਖਰਚਿਆਂ ਤੋਂ ਬਚਿਆ ਜਾਂਦਾ, ਕਿਉਂਕਿ ਇੱਥੇ ਤਾਂ ਟ੍ਰੇਨਿੰਗ ਕਰਨੀਆਂ ਨੇ। ਇਹ ਲਗਭਗ ਤੁਸੀਂ ਮੰਨ ਕੇ ਚੱਲੋ ਵੀ ਸੱਤਰ ਪਝੱਤਰ ਟਰੇਆਂ ਦੇ ਵਿੱਚ ਆਪਣਾ ਇੱਕ ਏਕੜ ਦਾ ਬੀਜ ਤਿਆਰ ਹੋ ਜਾਂਦਾ। ਇਸ ਨੂੰ ਕਿਵੇਂ ਆਪਾਂ ਰੱਖਣਾ, ਸਰਦੀ ਤੋਂ ਕਿਵੇਂ ਬਚਾਉਣਾ, ਕਿਵੇਂ ਇਹਦੀ ਪੂਰੀ ਜਾਣਕਾਰੀ ਜਰਮੀਨੇਸ਼ਨ ਲੈਣੀ ਆ, ਇਹਦੇ ਬਾਰੇ ਆਪਾਂ ਤੁਹਾਨੂੰ ਦੱਸਦੇ ਹਾਂ। ਇਹ ਬੀਜ ਲਾਉਣ ਤੋਂ ਬਾਅਦ ਦੇਖੋ ਜੀ, ਅਸੀਂ ਤੁਹਾਨੂੰ ਇਹਦੀ ਇੱਕ ਹੋਰ ਵੀ ਤਕਨੀਕ ਦੱਸਾਂਗੇ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ।
ਪੌਜ਼ ਕਰ ਦੋ, ਪੌਜ਼ ਕਰ ਦੋ, ਉੱਥੇ ਚੱਲੋ।
ਨਹੀਂ ਨਹੀਂ, ਕਈ ਵਾਰੀ ਆਪਾਂ ਬੀਜ ਨੂੰ ਥੋੜਾ ਜਰਮੀਨੇਸ਼ਨ ਕਰਕੇ ਵੀ ਲਾਉਂਦੇ ਆ। ਉਹ ਕਿਵੇਂ ਲਾਉਂਦੇ ਆ? ਉਹ ਕਈ ਤਰੀਕੇ ਨੇ, ਜਿਵੇਂ ਤੂੜੀ ਦੇ ਵਿੱਚ ਵੀ ਦੱਬ ਲੈਂਦੇ ਨੇ ਜਾਂ ਫਿਰ ਕੁਛ ਤੇ ਗਰਮੈਸ਼ ਦਿੰਦੇ ਨੇ। ਕਾਫੀ ਗੱਲਾਂ ਦਾ ਧਿਆਨ ਆ ਇਹਦੇ 'ਚ। ਇਹ ਵੀ ਆ, ਜਿਵੇਂ ਹੁਣ ਸਰਦੀ ਜ਼ਿਆਦਾ ਪੈ ਰਹੀ ਹੈ, ਅੱਜ ਤਿੰਨ ਤਰੀਕ ਆ ਗਈ, ਤਿੰਨ ਜਨਵਰੀ ਹੋ ਚੁੱਕੀ ਹੈ। ਜਿਹੜਾ ਕੋਕੋਪੀਟ ਦੇ ਵਿੱਚ ਪਾਣੀ ਪਾਉਣਾ, ਇਹ ਵੀ ਜੇ ਗਰਮ ਪਾਇਆ ਜਾਵੇ ਜਾਂ ਬਾਅਦ ਦੇ ਵਿੱਚ ਬੀਜਣ ਵੇਲੇ ਗਰਮ ਪਾਇਆ ਜਾਵੇ, ਉਹਦੇ ਨਾਲ ਵੀ ਟਰੇਆਂ ਠੰਡੀਆਂ ਨਹੀਂ ਹੁੰਦੀਆਂ, ਗਰਮ ਹੋ ਜਾਂਦੀਆਂ ਨੇ। ਕਾਫੀ ਛੋਟੀਆਂ ਛੋਟੀਆਂ ਗੱਲਾਂ ਨੇ, ਪਰ ਜੇ ਆਪਾਂ ਕਿਸਾਨ ਵੀਰੋ ਛੋਟੀਆਂ ਛੋਟੀਆਂ ਗੱਲਾਂ ਦਾ ਧਿਆਨ ਰੱਖਦੇ ਹਾਂ, ਉਹਦੇ ਨਾਲ ਆਪਾਂ ਕਾਫੀ ਨੁਕਸਾਨ ਤੋਂ ਬਚ ਸਕਦੇ ਹਾਂ ਅਤੇ ਆਪਣੀ ਫਸਲ ਦਾ ਝਾੜ ਵੀ ਜ਼ਿਆਦਾ ਲੈ ਸਕਦੇ ਹਾਂ ਅਤੇ ਸਬਜ਼ੀ ਮੰਡੀ ਦੇ ਵਿੱਚ ਵੀ ਪਹਿਲਾਂ ਲੈ- ਅਗੇਤੀ ਲੈ ਕੇ ਜਾ ਸਕਦੇ ਹਾਂ। ਕਾਫੀ ਗੱਲਾਂ ਨੇ, ਇਸ ਨੂੰ ਤੁਸੀਂ ਨਿੱਕੀ ਨਿੱਕੀ ਗੱਲ ਦਾ ਪੂਰਾ ਧਿਆਨ ਦੇਣਾ।
ਇਹ ਤੋਂ ਹੀ ਲੈ ਲਓ, ਇਹ ਤੋਂ ਹੀ ਲੈ ਲਓ ਫਿਰ।
ਬਸ ਵਾਧੂ, ਇੰਨਾ ਕੀ ਲੱਗੂਗਾ।
ਜਿਹੜੀ ਜਗ੍ਹਾ ਤੇ ਇਹਨਾਂ ਨੂੰ ਰੱਖਣਾ, ਉਹ ਵੀ ਚੂਹੇ ਦਾ ਵੀ ਖਿਆਲ ਰੱਖਣਾ ਵੀ ਉਰੇ ਚੂਹਾ ਤਾਂ ਨਹੀਂ ਆਉਂਦਾ ਜ਼ਿਆਦਾ। ਹੁਣ ਇਹਦੇ ਵਿੱਚ ਉੱਤੇ ਇੱਕ ਮੁੱਠ ਭਰ ਕੇ ਆਪਣੇ ਮਟੀਰੀਅਲ ਦਾ ਪਾ, ਖੜ ਜਾ, ਇੱਕ ਬੀਜ ਰਹਿ ਗਿਆ, ਖੜ ਜਾ। ਇਹ ਮੁੱਠ ਭਰ ਕੇ ਪਾ, ਇਧਰੋਂ ਇਧਰ ਸਾਈਡ ਤੇ ਫੇਰਿਆ ਕਰ, ਇੱਕ ਪਾਸੇ ਉਰੇ ਪਾ, ਉਰੇ ਪਾ ਕੇ ਨਾ ਇਹਨੂੰ ਐ ਦੱਬ ਦੇ, ਸਾਰਾ ਫਿੱਟ ਹੋ ਜੂ ਵਿੱਚ। ਠੀਕ ਹੈ, ਇਸ ਤਰ੍ਹਾਂ ਆਪਾਂ ਇਹਦੀ ਬਿਜਾਈ ਕਰ ਦੇਣੀ ਆ। ਇਹਨੂੰ ਰੱਖਣਾ ਕਿਵੇਂ ਆ, ਉਹ ਵੀ ਅਸੀਂ ਤੁਹਾਨੂੰ ਦਿਖਾਉਂਦੇ ਆ। ਕਿੱਥੇ ਅੰਦਰ ਪਈਆਂ ਨੇ ਟਰੇਆਂ? ਇਹ ਟਰੇਆਂ ਨੇ ਜਿਹੜੀਆਂ, ਇਹ ਟਰੇਆਂ ਨੂੰ ਆਪਾਂ ਨੇ ਇਸ ਤਰ੍ਹਾਂ ਰੱਖਣਾ ਜਿੱਥੇ ਚੜ੍ਹਦੀ ਧੁੱਪ ਆਵੇ ਲਗਭਗ। ਇਹ ਤਾਂ ਬਾਹਰ ਰੱਖਣੀਆਂ ਪੈਣਗੀਆਂ ਜੀ। ਚੜ੍ਹਦੀ ਧੁੱਪ ਆਵੇ ਲਗਭਗ। ਜਿਹੜੀ ਉੱਪਰਲੀ ਟਰੇ ਪੂਰੀ ਗਰਮੈਸ਼ ਬਣਨ ਤੋਂ ਬਾਅਦ ਆਪਾਂ ਮੌਸਮ ਦੇ ਹਿਸਾਬ ਨਾਲ ਇਸ ਨੂੰ, ਜੇਕਰ ਧੁੱਪ ਪੈਂਦੀ ਹੈ ਤਾਂ ਤਿੰਨ ਦਿਨਾਂ 'ਚ ਵੀ ਨਿਕਲ ਆਉਂਦਾ, ਜੇਕਰ ਧੁੱਪ ਨਹੀਂ ਨਿਕਲਦੀ ਤਾਂ ਕਈ ਵਾਰੀ ਪੰਜ ਪੰਜ ਸੱਤ ਦਿਨ ਵੀ ਲੈ ਜਾਂਦਾ। ਜਦੋਂ ਬੀਜ ਥੋੜੀ ਥੋੜੀ ਜਰਮੀਨੇਸ਼ਨ ਲੈ ਜੇ, ਫਿਰ ਆਪਾਂ ਕੱਲੀ ਕੱਲੀ ਟਰੇ ਕਰਾਂਗੇ। ਕੱਲੀ ਕੱਲੀ ਟਰੇ ਕਰਕੇ ਇਸ ਨੂੰ ਧੁੱਪ ਵਾਲੀ ਜਗ੍ਹਾ ਤੇ ਬੈੱਡ ਬਣਾ ਬੈੱਡ ਬਣਿਆ ਹੋਇਆ ਜਾਂ ਹੋਰ ਸਾਫ਼ ਜਗ੍ਹਾ ਗੀ ਜਿੱਥੇ ਚੜ੍ਹਦੀ ਧੁੱਪ ਆਉਂਦੀ ਆ, ਪੂਰੀ ਧੁੱਪ ਆਉਂਦੀ ਆ, ਉੱਥੇ ਆਪਾਂ ਇਹਨੂੰ ਲੋ ਟਰਨ ਕਰ ਦਾਂਗੇ। ਲੋ ਟਰਨ ਕਰਨ ਵੇਲੇ ਆਪਾਂ ਦੇਖ ਲਾਂਗੇ ਵੀ ਇਸ ਨੂੰ ਪਾਣੀ ਦੀ ਮਾੜੀ ਮੋਟੀ ਲੋੜ। ਲੋ ਟਰਨ ਕਰਨ ਵੇਲੇ ਆਪਾਂ ਨੂੰ ਜੇ ਸੁੱਕੀ ਲੱਗੂਗੀ ਤਾਂ ਥੋੜਾ ਬਹੁਤਾ ਪਾਣੀ ਦੇ ਦਾਂਗੇ। ਜਿਹੜੀ ਮੈਂ ਖਾਲੀ ਟਰੇ ਵਾਲੀ ਗੱਲ ਕਹਿ ਰਿਹਾ ਸੀ, ਜਿਹੜੀ ਉੱਪਰ ਟਰੇ ਹੈਗੀ ਉਹਦੇ ਵਿੱਚ ਇਕੱਲੀ ਕੋਕੋਪੀਟ ਤੇ ਮਿਕਸਚਰ ਭਰ ਕੇ ਆਪਾਂ ਨੇ ਰੱਖਣਾ, ਉਹਦੇ ਵਿੱਚ ਬੀਜ ਨਹੀਂ ਲਾਉਣੇ ਤਾਂ ਕਿ ਉੱਪਰਲੇ ਬੀਜ ਨੂੰ ਪੂਰੀ ਗਰਮੈਸ਼ ਨਹੀਂ ਆਉਣੀ। ਇਹਨੂੰ ਚੰਗੀ ਤਰ੍ਹਾਂ ਕਾਗਜ਼ ਦੇ ਵਿੱਚ ਲਪੇਟ ਕੇ ਆਪਾਂ ਨੇ ਰੱਖਣਾ ਸੀਗਾ। ਉਸ ਤੋਂ ਬਾਅਦ ਜਦੋਂ ਆਪਾਂ ਲੋ ਟਰਨ ਤੋਂ ਬਾਅਦ ਕੱਲੀਆਂ ਕੱਲੀਆਂ ਕਰਤੀਆਂ, ਇਸ ਤਰ੍ਹਾਂ ਆਪਣੀ ਸੌ ਪਰਸੈਂਟ ਜਰਮੀਨੇਸ਼ਨ ਆਉਂਦੀ ਆ। ਤੁਸੀਂ ਦੇਖੋ, ਇਹ ਬੋਬੀ ਖਰਬੂਜੇ ਦੀ ਹੈ ਜੀ, ਜਰਮੀਨੇਸ਼ਨ ਦੇਖੋ ਤੁਸੀਂ ਕਿੰਨੀ ਵਧੀਆ ਹੋਈ ਆ। ਇਸ ਤਰ੍ਹਾਂ ਆਪਾਂ ਆਪਣੀਆਂ ਜਿਵੇਂ ਸਬਜ਼ੀਆਂ ਨੇ ਸਾਰੇ ਤਰ੍ਹਾਂ ਦੀਆਂ, ਆਪਾਂ ਇਸ ਤਰ੍ਹਾਂ ਤਿਆਰ ਕਰ ਸਕਦੇ ਹਾਂ। ਇਹਨਾਂ ਦੀਆਂ ਬੇਲਾਂ ਤਿਆਰ ਕਰ ਸਕਦੇ ਹਾਂ ਜਾਂ ਆਪਾਂ ਮਿਰਚ ਵਗੈਰਾ ਵੀ ਕਰ ਸਕਦੇ ਹਾਂ। ਬਸ ਇਹੀ ਸਾਰਾ ਪ੍ਰੋਸੈਸ ਹੈਗਾ। ਪ੍ਰੋਸੈਸ ਕੀ ਹੈ? ਇਹਨੂੰ ਪੂਰੀ ਗਰਮੈਸ਼ ਦੇਣੀ ਹੈ, ਇਕੱਠੀਆਂ ਰੱਖਣ ਦਾ ਮਤਲਬ ਇਹ ਆ। ਉਸ ਤੋਂ ਬਾਅਦ ਕੱਲੀਆਂ ਕੱਲੀਆਂ ਲੋ ਟਰਨ ਕਰ ਦੇਣੀਆਂ ਨੇਗੀਆਂ। ਲੋ ਜਦੋਂ ਥੋੜ੍ਹੀ ਥੋੜ੍ਹੀ ਜਰਮੀਨੇਸ਼ਨ ਹੋ ਗਈ ਤਾਂ ਲੋ ਟਰਨ ਕਰ ਦੇਣੀਆਂ ਨੇ। ਇਸ ਤਰ੍ਹਾਂ ਆਪਾਂ ਆਪਣੀਆਂ ਅਗੇਤੀਆਂ ਬੇਲਾਂ ਤਿਆਰ ਕਰਨ ਲਈ ਇਹ ਤਰੀਕਾ ਅਪਣਾ ਕੇ ਵਧੀਆ ਤਰੀਕੇ ਨਾਲ ਇਹ ਕੰਮ ਕਰ ਸਕਦੇ ਹਾਂ। ਕੁਝ ਜ਼ਿਮੀਂਦਾਰ ਭਰਾ ਕਰਦੇ ਵੀ ਨੇ। ਜੇਕਰ ਕਿਸੇ ਨੂੰ ਕੋਈ ਗੱਲ ਸਮਝ ਨਹੀਂ ਆਈ ਤਾਂ ਕਾਲ ਕਰਕੇ ਜਾਣਕਾਰੀ ਲੈ ਲਓ। ਧੰਨਵਾਦ ਜੀ।